ਸਿਦੂ ਦੀ ਰਿਹਾਈ ਲਈ ਸੀ ਆ ਭਗਵੰਤ ਮਾਨ ਦੀ ਗੋਠੀ ਦਾ ਕਰਵ ਕਰਨ ਜਾ ਰਹੇ ਪਾਨਾ ਸਿਦੂ ਦੇ ਸਮਰਥਕ ਕਾਨੂੰਨ ਰੋਕਲੀ ਬਲਸ ਤੋਂ ਪੈਰੀਗੇਟ ਲਾਇਗਏ ਸਨ ਤੇ ਤਰ੍ਹਾਂ ਤਰ੍ਹਾਂ ਦੇ ਨਾਕੇ ਲਗਾਏ ਗਏ ਸਨ ਜਿਨ੍ਹਾਂ ਨੂੰ ਤੋੜ ਦਿਆ ਹੋਇਆ ਪਾਨਾ ਸਿਦੂ ਦੇ ਸਮਰਥਕਾਂ ਵੱਲੋਂ ਹਾਈਵੇ ਜਾਮ ਕਰ ਦਿੱਤਾ ਗਿਆ ਅਤੇ ਸੀ ਐਮ ਮਾਨ ਉੱਤੇ ਜ਼ਬਰਦਸਤ ਨਾਰੀਬਾਜ਼ੀ ਕੀਤੀ ਗਈ ਤਾਂ ਹਮਦਰਦ ਇਹ ਤਸਵੀਰਾਂ ਬਰਨਾਲੇ ਦੀਆਂ ਹਨ ਜਿੱਥੇ ਬਰਨਾਲੇ ਦੇ ਵਿੱਚ ਟੋਲ ਪਲਾਜ਼ੇ ਉੱਤੇ ਕਿਸਾਨਾਂ ਨੇ ਹੁਣ ਸਿਚਕਾਰ ਤੱਕ ਆਪ ਕੀ ਹੋਈ ਅਤੇ ਤਾਂ ਦੱਸਦੀ ਹੈ ਕਿ ਕਿਸਾਨ ਸੀ ਐਮ ਭਗਵੰਤ ਮਾਨ ਦੀ ਗੋਠੀ ਦੇ ਸਾਹਮਣੇ ਤਰਨਾ ਦੇ ਜਾ ਰਹੇ ਸੀ ਜਿਨ੍ਹਾਂ ਨੂੰ ਪੁਲਸੇ ਰਸਤੇ ਵਿੱਚ ਹੀ ਰੋਕੇ ਗਿਫਤਾਰ ਵੀ ਕਰ ਲਿਆ ਗੁੱਸੇ ਵਿੱਚ ਆਏ ਕਈ ਕਿਸਾਨ ਅਤੇ ਨੌਜਵਾਨਾਂ ਨੇ ਟੋਲ ਪਲਾजा ਬੰਦ ਕਰ ਦਿੱਤਾ ਅਤੇ ਪੁਲਿਸ ਅਤੇ ਸ਼ਮਨਪਰੋਦ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ ਇਸ ਮੁਕੇ ਨੌਜਵਾਨਾਂ ਰੋਕਾਂ ਦੇ ਮਾਰੇ ਕ੍ਰੇਡ ਟੋੜਦੇ ਨਰੇ ਮਾਰਤੇ ਅਗੇ ਵਧਤੀ ਗਈ ਉਹਨਾਂ ਵੱਲੋਂ ਹਾਈਵੇ ਜਾਮ ਕਰ ਦਿੱਤਾ ਗਿਆ ਇਸ ਮੌਕੇ ਪਾਣਾ ਸਿੱਧੂ ਤੇ ਵੱਖ-ਵੱਖ ਸਮਰਥਕਾਂ ਅਤੇ ਬਲੰਦਰ ਝੋਟੇ ਵੱਲੋਂ ਸੀਐਮ ਮਾਨ ਰੋਧ ਜਮ ਕੇ ਪ੍ਰਦਰਸ਼ ਗੱਡੀ ਗਈ ਅਤੇ ਉਹਨਾਂ ਨੇ ਕਿਹਾ ਕਿ ਸੀਐਮ ਮਾਨ ਜਿੰਨੀ ਮਰਜ਼ੀ ਤੱਕ ਇਹ ਸ਼ਾਈ ਕਰ ਲੈਣ ਲੋਕਾਂ ਦੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦੇ ਮੈਂ ਅੱਜ ਵਾਲੀ ਗੱਲ ਹੋਇਆ ਬਾਈ ਮੈਨੂੰ ਤਰੰਦਨ ਹੋ ਗਏ ਜਿੱਡੇ ਦਾ ਧੂਰੀ ਪ੍ਰੋਗਰਾਮ ਸ਼ੋਹਦੇ ਦਾ ਨਾਜਾਬੰਦ ਨਹੀਂ ਹੈ ਜੇ ਮੈਂ ਜਾਣਾਂ ਹੁਣ ਇਹ ਵੀ ਆਪ ਦੇ ਬੰਦੇ ਨੇ ਇਹਨਾਂ ਨੂੰ ਵੀ ਹੁਕਮ ਹੈ ਉੱਪਰੋਂ ਨੰਗੜ ਜੇ ਮੈਂ ਨੰਗੜਾ ਹੁੰਦਾ ਨੰਗਨ ਦੀ ਗੋਸ਼ ਕਰਦਾ ਫਿਰ ਵੀ ਨੰਗਨ ਦੇਣਾ ਸੀ ਕੋਸ਼ਿਸ਼ ਕਰੀ ਬਹੁਤ ਹੁਣ ਜਦੋਂ ਇੰਟੈਲੀਜੈਂਸੀ ਮੰਗ ਲਾ ਪੌਣੀ ਪੁਲਿਸ ਮੰਗ ਲਾ ਹੁਣ ਭਾਈ ਇਹ ਆਈ ਕੰਮ ਕਰਨ ਮੈਂ ਇਹਨਾਂ ਦੇ ਠੀਕ ਹੈ ਬਹੁਤ ਵਧੀਆ ਕੰਮ ਕਰਾਨਾ ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਇਹ ਮੇਰੇ ਭਰਾ ਨੇ ਇਹਨਾਂ ਨੂੰ ਅੱਜ ਉਪਰੋਕਮਾ ਆ ਗਿਆ ਮੈਨੂੰ ਰੋਕਣ ਦਾ ਅਸੀਂ ਇੰਨੇ ਬੰਦੇ ਰੋਕ ਲਏ ਨਸ਼ੇ ਵਾਲਿਆਂ ਨੂੰ ਇਹ ਵੀਰ ਕਾਤੋਂ ਨਹੀਂ ਰੋਕਦੇ ਨਸ਼ਾ ਵਿਕੀ ਜਾਂਦਾ ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ ਇੱਕ ਫੜਨਗੇ ਨਾ ਇਹਨਾਂ ਨੂੰ ਚਲੋ ਮੈਂ ਇਹਨਾਂ ਦਾ ਨਾਂ ਵੀ ਜਾਣਾਂ ਨਸ਼ਾ ਦਵਾਉਣਾ ਹੈ ਜਵਾਰ ਤੋਂ ਦਵਾਉਣਾ ਇੱਥੋਂ ਦਵਾਉਣੇ ਲੱਭੀ ਉਹ ਬਾਦਨਾ 5 ਮਿੰਟਾਂ 'ਚ ਕਿ ਨਸ਼ਾ ਰੋਕ ਦੇਣਾ ਹੈ ਅਸੀਂ ਖੁਸ਼ ਆ ਅਸੀਂ ਜਿੰਦਾਬਾਦ ਹੈ ਫਿਰ ਸਰਕਾਰ ਨੇ ਨਸ਼ਾ ਰੋਕਣ ਨੂੰ ਹੁਕਮ ਕਾਤੋਂ ਨਹੀਂ ਕਰਦੀ ਤੁਹਾਨੂੰ ਇੱਕ ਚੋਨੀ ਚੈਨੀ ਚੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾਗਾ ਇਤਿਹਾਦ ਵੀ ਕੀਤਾ ਉਹਤੇ ਜੇ ਅਸੀਂ ਮਤਬ ਉਹ ਇੱਕ ਕੇਸ ਤੋਂ ਦੀ ਜਵਾਨਤ ਵੀ ਕਰਾ ਲਈਦੀ ਪਰਿਵਾਰ ਵਾਲਿਆਂ ਨੇ ਤਾਂ ਫਿਰ ਫੜ ਕੇ ਫਿਰ ਪਰਚਾ ਪਾਤਾ ਮਾੜੀ ਗੱਲ ਇਹ ਹੈ ਅਟਨਾ ਦਾ ਸਰਕਾਰ ਨੂੰ ਪਿੱਛੇ ਚਾਹੀਦਾ ਜਿਹਦੇ ਭਾਨੇ ਦੇ ਪਿੰਡ ਦੋਨੋਂ ਉਹਦੇ ਪਿੰਡ ਦੇ ਵਿੱਚ ਵੱਡਾ ਘੱਟ ਹੋਇਆਗਾ ਹੱਕ ਤਾਂ ਬਣਦਾ ਕਿ ਉਹਦੇ ਉਹਨੂੰ ਰਿਹਾ ਕਰਨਾ ਪਰ ਉਹਦੇ ਭਾਈ ਤੇ ਤੇ ਉਹ ਤੇ ਇੱਕ ਪਰਚਾ ਹੋਰ ਪਤਾ ਉਹਦੇ ਇਹ ਖਾਣੇ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਆ ਵੀ ਕੁਝ ਕਰ ਨਹੀਂ ਸਕਦੇ ਫੇਰ ਉਹਦੂ ਬਾਅਦ ਪ੍ਰਸ਼ਾਸਨ ਵੱਡੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ ਸਾਢੇ 4 ਘੰਟੇ ਮੀਟਿੰਗ ਚੱਲੀ ਇੱਕ ਦਰ ਉਹਦੂ ਪਹਿਲਾਂ ਮੀਟਿੰਗ ਚੱਲੀ ਅਸੀਂ ਬਾਰ ਬਾਰੇ ਕਹ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ ਪ੍ਰਸ਼ਾਸਨ ਇਹ ਕਹਿ ਰਹੇ ਸੀ ਵੀ ਤੁਸੀਂ ਜਵਾਨਤ ਕਰਾ ਲਓ ਅਸੀਂ ਕਿਹਾ ਵੀ ਇੱਕ ਕੇਸ ਚ ਕਰਾ ਲਈ ਸੀ ਤੁਸੀਂ ਦੁਬਾਰੇ ਪਰਚਾ ਪਤਾ ਕਿਉਂ ਕਰਾਵਾਂਗੇ ਤੁਸੀਂ ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਕੱਟ 'ਚ 5 ਤਰੀਕ ਦਾ ਰੱਖਿਆ ਸੀ ਫਿਰ ਸਾਨੂੰ ਲੱਗਿਆ ਵੀ ਜਦੋਂ ਪਰਚਾ ਹੋਰ ਪਾਤਾ ਸਾਨੂੰ ਅਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਤਲਬ ਤਨਜ਼ਰੀ ਦਾ ਪ੍ਰੋਗਰਾਮ ਰੱਖਿਆ ਸੀਗਾ ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ ਹਰ ਇੱਕ ਦੇ ਘਰੇ ਪੁਲਿਸ ਲਾਈ ਹੋਈ ਹੈ ਤੇ ਜੇ ਮੈਂ ਤੜਕੇ ਗੱਡੀ ਲਾ ਕੇ ਬਾਹਰ ਨਿਕਲਿਆ ਤਾਂ ਮੇਰੇ ਬਾਰਗੇ ਵੀ ਪੁਲਿਸ ਲਾਤੀ ਮੇਰੀ ਵੀ ਹੀ ਖੁਸ਼ਮੁਦਲਾ ਵੀ ਉਹਨੂੰ ਕਹਿ ਲਿਆ ਮੇਰੇ ਨੌਤੇ ਵੀ ਹੀ ਦਾ ਨੌਬਾਈ ਦਾ ਮੈਂ ਕਹਿੰਦਾ ਸਰਕਾਰ ਦੀ ਵੱਡੀ ਗੱਲ ਦਾ ਇਥੋਂ ਨੌਜਵਾਨ ਜਾਣਗੇ ਵੱਡੀ ਪੱਦਰ ਉਹ ਲੋਕਾਂ 'ਚ ਰੋਸ ਹੈ ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ ਕੋਈ ਘਟਨਾ ਵਾਪਰ ਗਈ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ ਕਿਉਂ ਅਸੀਂ ਹਮੇਸ਼ਾ ਬਾਅਦ ਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੰਨੇ ਆ ਲੋਕਾਂ ਨੂੰ ਹੋਰ ਕੋਈ ਕੁਝ ਕਰਨ ਨਹੀਂ ਦਿੰਦੇ ਵੀ ਨਹੀਂ ਪੀ ਲੜਨਾ ਨਹੀਂ ਕਿਉਂ ਜੇ ਪੁਲਿਸ ਵੀ ਸਾਡੀ ਹੈ ਸਾਡੇ ਨੌਜਵਾਨ ਨੇ ਤੇ ਅਸੀਂ ਵੀ ਉਹਨਾਂ ਦੇ ਆ ਸਰਕਾਰ ਆਉਂਦੀ ਆ ਕੁਰਸੀਆਂ ਤੇ ਬੈਠੀ ਰਹਿੰਦੀ ਆ ਮੁੱਖ ਮੰਤਰੀ ਆ ਕੁਝ ਨਹੀਂ ਵਿਗੜਨਾ ਉਹਦੇ ਮੰਤਰੀਆਂ ਦਾ ਕੁਝ ਨਹੀਂ ਵਿਗੜਨਾ ਜੇ ਕੋਈ ਚੜਾਪ ਪੈਂਦੀ ਆ ਸਾਡੀ ਦੇ ਕੋਸ ਦੀ ਪਊਗੀ ਦੋਨਾਂ ਪਾਸੋਂ ਸਾਡਾ ਨੁਕਸਾਨ ਹੋਊਗਾ ਮੈਂ ਦੁਬਾਰਾ ਛੋੜੇ ਰਹੀ ਹੀ ਕਹਿਣਾ ਚਾਹੁੰਦਾ ਕਿੰਨਾ ਕੁ ਜਰੂ ਵਟਣਗੇ ਉੱਥੇ ਅਣਮਿੱਥੇ ਲਈ ਧਰਨਾ ਕਰ ਲਊਗਾ ਫਿਰ ਅਣਮਿੱਥੇ ਸਮੇਂ ਲਈ ਮੇਰਾ ਕਰਕੇ ਰਹਿ ਜਾਊਗਾ ਜਦੋਂ ਵੀ ਛੱਡਣਗੇ ਮੌਦੀ ਜਾਊਗਾ ਰਾਤ ਨੂੰ ਛੱਡਣ ਨਾਲ ਮੈਨੂੰ ਜਦੋਂ ਮੇਰਾ ਘਰ ਛੱਡਣਗੇ ਮੈਂ ਕਿਹੜਾ ਉੱਥੇ ਜਾਊਂਗੇ ਜਾਊਗਾ ਪਮਾ ਕਾਠੋਂ ਤੇ ਵੇਜੜ ਦੇ ਤੇਰਾ ਉਹਦੀ ਕੋਠੀ ਤੇ ਬਾਰ ਕੇ ਜਾ ਕੇ ਆਊਂਗਾ ਜਦੋਂ ਮੇਨੂੰ ਤੇ ਚੱਟਣਗੇ ਮੈਂ ਸਰਕਾਰ ਦੀ ਇਸ ਗੱਲ ਦੀ ਨਕੀਦੀ ਕਰਦਾ ਕਿਹੜੀ ਭਗਵਾਨਤਮਾਨ ਸਰਕਾਰ ਹੈ ਇਹ ਜ਼ੁਲਮ ਕਰਨ ਤੇ ਲੋਕ ਜਿਵੇਂ ਤੁਸੀਂ ਦੇਖਿਆਗਾ ਵੀ 17 ਜੁਲਾਈ ਨੂੰ ਪ੍ਰੋਗਰਾਮ ਸੀ ਸ਼ਾਂਤੀਪੁਰ ਉਹਗਾ ਉਥੇ ਲੱਖਾਂ ਚ ਇਕੱਠ ਹੋਇਆ ਕਿਸੇ ਨੇ ਕੋਈ ਸ਼ਰਾਰਤ ਨਹੀਂ ਕੀਤੀ ਸ਼ਾਂਤੀਪੁਰ ਕੋਲ ਨਿਆਰਾ ਸੀ ਫੇਰ ਕੱਲ ਅਸੀਂ ਸੂਰ ਸੀਗੇ ਸੂਰ ਵੀ ਮਾਨ ਸਾਹਿਬ ਨੂੰ 100 ਅਗਸਟ ਕਰ ਲਿਆ ਤੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਤੇ ਪ੍ਰੋਗਰਾਮ ਉਹ ਸੇ ਹੋਣ ਨਹੀਂ ਦਿੱਤਾ ਇਹ ਧੱਕਾ ਕਰਦੇ ਆ ਭਗਵੰਤ ਮਾਨ ਜਿਹੜੇ ਮੁਲਾਜ਼ਮ ਨੇ ਇਹਦਾ ਡਿਊਟੀ ਤੇ ਵੱਧੇ ਐ